ਅੱਜ ਸਮਾਨ ਬਹੁਤ ਕੁਝ ਬਣਿਆ ਹੋਇਆ ਦੇਖੋ ਅੱਜ। ਅੰਮਾ, ਕੰਨ ਦੁਖਦਾ ਤੇਰਾ? ਕੰਨ ਦੁਖਦਾ? ਹਾਂ, ਫੇਰ ਹੋਰ ਕੀ ਪ੍ਰੋਬਲਮ ਆ? ਫਿਰ ਦਵਾਈ ਕਾਹਦੀ ਲੈਣੀ ਆ?
ਮਾਮਾ ਕਹਿੰਦਾ ਦੁਖਦਾ।
ਅੱਛਾ, ਇੰਨੇ ਚ ਨਹੀਂ ਬਣਨਾ ਕੰਮ।
ਇੱਕ ਇੱਕ ਨੋਟ ਹੋਰ ਪਾਉ।
ਚਲ ਆ ਚੱਲੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਅਸੀਂ ਕੱਲ ਗਏ ਸੀ ਪਟਿਆਲੇ, ਸਿਸਟਰ ਦੇ ਕੋਲੇ ਗਏ ਸੀਗੇ ਤੇ ਇਹਨਾਂ ਦੇ ਸਿਸਟਰ ਕੋਲੇ, ਤੇ ਥੋੜ੍ਹਾ ਜਿਹਾ ਕੰਮ ਸੀਗਾ ਸਾਨੂੰ। ਫਿਰ ਅਸੀਂ ਉੱਥੋਂ ਪਟਿਆਲੇ ਤੋਂ ਫਿਰ ਬਾਅਦ ਵਿੱਚ ਅਸੀਂ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਚਲੇ ਗਏ ਸੀਗੇ ਦਰਸ਼ਨ ਕਰਨ ਵਾਸਤੇ। ਸਾਨੂੰ ਉੱਥੇ ਨਾ ਹਨੇਰਾ ਬਹੁਤ ਜ਼ਿਆਦਾ ਹੋ ਗਿਆ ਮੁੜਦੇ, ਕਿਉਂਕਿ ਅਸੀਂ ਗਏ ਵੀ ਲੇਟ ਸੀਗੇ। ਕੱਲ੍ਹ ਅਸੀਂ ਸਾਢੇ ਬਾਰਾਂ ਵਜੇ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਛੁੱਟੀ ਵੇਲੇ ਫਿਰ ਅਸੀਂ ਪਟਿਆਲੇ ਗਏ ਸੀਗੇ। ਫਿਰ ਸਾਨੂੰ ਉੱਥੇ ਜਾਂਦਿਆਂ ਨੂੰ ਪਹਿਲਾਂ ਸਾਢੇ ਚਾਰ ਵੱਜ ਗਏ। ਫਿਰ ਉੱਥੇ ਘੰਟਾ ਕੁ ਰੁਕੇ, ਘੰਟਾ ਸਵਾ ਘੰਟਾ, ਫਿਰ ਉੱਥੇ ਵਾਪਸ ਜਦੋਂ ਆਏ ਫਿਰ ਗੁਰਦੁਆਰਾ ਸਾਹਿਬ ਗਏ। ਫਿਰ ਸਾਨੂੰ ਗੁਰਦੁਆਰਾ ਸਾਹਿਬ ਵੀ ਟਾਈਮ ਲੱਗ ਗਿਆ ਕਿਉਂਕਿ ਦਰਸ਼ਨ ਕਰਨੇ ਸੀ, ਅਸੀਂ ਲੰਗਰ ਪ੍ਰਸ਼ਾਦਾ ਛਕਿਆ, ਲੰਗਰ ਦੇ ਲੰਗਰ 'ਚ ਗਏ। ਤੇ ਫਿਰ ਸਾਨੂੰ ਉੱਥੋਂ ਆਉਂਦੇ ਆਉਂਦੇ ਹਨੇਰਾ ਹੋਇਆ, ਕਿਉਂਕਿ ਫਿਰ ਪਟਿਆਲੇ ਸ਼ਹਿਰ ਤੇ ਲਾਈਟਾਂ ਲੂਟਾਂ ਵੀ ਹੁੰਦੀਆਂ ਨੇ, ਬਾਕੀ ਟ੍ਰੈਫਿਕ ਬਹੁਤ ਸੀਗੀ। ਨਿਕਲਦੇ ਕਦੇ ਸਾਨੂੰ ਟਾਈਮ ਅੱਠ ਸਾਢੇ ਅੱਠ ਮਤਲਬ ਰਾਤ ਵਿੱਚ ਹੀ ਹੋ ਗਏ। ਫਿਰ ਸੋਚਿਆ ਵੀ ਅਸੀਂ ਕਪੂਰਥਲੇ ਨੂੰ ਜਾਵਾਂਗੇ ਰਾਤ ਨੂੰ, ਵੀ ਰਿਸਕ ਕਿਉਂ ਲੈਣਾ, ਕਿਉਂਕਿ ਮਾਹੌਲ ਜਿਹੜਾ ਵਧੀਆ ਨਹੀਂ ਹੈਗਾ ਅੱਜ ਕੱਲ੍ਹ, ਡਰ ਲੱਗਦਾ, ਨਾਲ ਬੱਚੇ ਵੀ ਸੀਗੇ ਤੇ ਲੁੱਟਾਂ ਖੋਹਾਂ ਵੀ ਬਹੁਤ ਹੁੰਦੀਆਂ ਨੇ। ਵੀ ਅਸੀਂ ਰਾਹ ਦੇ ਵਿੱਚ ਮੇਰੇ ਪੇਕੇ ਆਉਂਦੇ ਆ, ਅਸੀਂ ਇੱਥੇ ਰਾਤ ਨੂੰ ਆ ਗਏ ਸੀਗੇ। ਇੱਥੇ ਅਸੀਂ ਪਹੁੰਚੇ ਸੀ ਸਾਢੇ ਕੁ ਨੌ ਵਜੇ, ਸਾਢੇ ਨੌ ਵਜੇ ਪਹੁੰਚੇ ਸੀ ਨਾ ਆਪਾਂ, ਸਾਢੇ ਨੌ ਵਜੇ ਅਸੀਂ ਨੂਰਪੁਰ ਪਹੁੰਚੇ ਪਟਿਆਲੇ ਤੋਂ ਵਾਪਸੀ ਤੇ।
ਸਾਢੇ ਨੌ ਵੱਜ ਗਏ ਸੀ। ਹਾਂ,
ਫਿਰ ਅਸੀਂ ਇੱਥੇ ਰਾਤ ਰੁਕ ਗਏ ਸੀਗੇ ਤੇ ਹੁਣ ਅਸੀਂ ਸਾਰੇ ਇੱਥੋਂ ਬਸ ਨਹਾ ਧੋ ਲਏ ਤੇ ਅਸੀਂ ਹੁਣ ਟਾਈਮ ਨਾਲ ਨਿਕਲ ਜਾਂਗੇ। ਸਾਢੇ ਅੱਠ ਹੋ ਗਏ ਨੇ ਤੇ ਅਸੀਂ ਦੋ ਘੰਟੇ ਤੱਕ ਰੋਟੀ ਰੂਟੀ ਖਾ ਕੇ ਨਿਕਲ ਜਾਂਗੇ ਕਪੂਰਥਲੇ ਨੂੰ ਅੱਜ ਹੀ। ਫਿਰ ਕੱਲ੍ਹ ਬੱਚਿਆਂ ਨੇ ਸਕੂਲ ਜਾਣਾ ਵਾ ਤਾਂ ਕਰਕੇ। ਤੇ ਹੁਣ ਮਾਮੇ ਦਾ ਮੇਰੇ ਦਾ ਕੰਨ ਦੁਖਦਾ ਸੀਗਾ ਤੇ ਉਹ ਕਮਲ ਨੂੰ ਕਹਿੰਦਾ ਵੀ ਮੈਨੂੰ ਦਵਾਈ ਦਵਾ ਲਿਆ ਕੰਨ ਦੀ ਰਾਏਕੋਟ ਤੋਂ। ਤੇ ਉਹ ਇਹਨਾਂ ਦੇ ਨਾਲ ਜਾ ਕੇ ਖੁਸ਼ ਵਾ, ਕਿਉਂਕਿ ਇਹਨਾਂ ਦਾ ਜਿਹੜੀ ਨੇਚਰ ਆ ਉਹ ਵਧੀਆ ਵਾ ਤੇ ਉਹਨੂੰ ਵੀ ਐਂ ਲੱਗਦਾ ਹਸਮੁਖ ਨਾਲ ਮੇਰੇ ਹੋਵੇ। ਵੀ ਇੱਕ ਵੀਰੇ ਦਾ ਟਾਈਮ ਨਹੀਂ ਹੁੰਦਾ, ਜਦੋਂ ਉਹ ਡਾਕਟਰ ਨੇ ਬਹਿਣਾ ਹੁੰਦਾ ਵੀਰੇ ਦਾ ਟਾਈਮ ਨਹੀਂ ਹੁੰਦਾ ਹੈਗਾ। ਤੇ ਹੁਣ ਉਹ ਮਾਮੇ ਨੂੰ ਲੈ ਕੇ ਜਾਵਾਂਗੇ ਅਸੀਂ ਤੇ ਇੱਥੇ ਰਾਏਕੋਟ ਕੰਨ ਦਿਖਾ ਕੇ ਲੈ ਕੇ ਆਉਣਾ, ਉਹਦਾ ਕੰਨ ਬਹੁਤ ਜ਼ਿਆਦਾ ਦੁਖਦਾ ਵਾ। ਚਲੋ ਨਾਲੇ ਐਂ ਹੁੰਦਾ ਵੀ ਉਹਨੂੰ ਆਰਾਮ ਆ ਜਾਊਗਾ ਤੇ ਪੁੰਨ ਆ ਇਹ। ਤੇ ਫਿਰ ਅਸੀਂ ਜਾਵਾਂਗੇ ਕਪੂਰਥਲੇ ਨੂੰ। ਮੇਰੇ ਜਿਹੜੇ ਪੇਕੇ ਆ ਉਹ ਸੈਂਟਰ 'ਚ ਆ ਜਾਂਦੇ ਨੇ, ਜੇ ਅਸੀਂ ਕਿਤੇ ਸੰਗਰੂਰ ਨੂੰ ਜਾਣਾ ਹੋਵੇ ਦੀਦੀ ਹੁਣਾਂ ਕੋਲੇ ਤਾਂ ਵੀ, ਜੇ ਅਸੀਂ ਕਿਤੇ ਭੂਆ ਹੁਣਾਂ ਕੋਲ ਆਉਣਾ ਹੋਵੇ ਤਾਂ ਵੀ ਇਹ ਸੈਂਟਰ ਦੇ ਵਿੱਚ ਆ ਜਾਂਦਾ ਵਾ। ਤਾਂ ਕਰਕੇ ਸਾਨੂੰ ਅਸੀਂ ਇੱਥੇ ਜਾਂਦੇ ਆਉਂਦੇ ਮਿਲ ਸਕਦੇ ਹਾਂ ਕਿਤੇ ਵੀ, ਤੁਹਾਨੂੰ ਇੱਥੇ ਮਤਲਬ ਕਿ ਅਲੱਗ ਤੋਂ ਨਹੀਂ ਆਉਣਾ ਪੈਂਦਾ, ਇਹ ਰਸਤੇ 'ਚ ਹੀ ਆ ਜਾਂਦਾ ਵਾ। ਤੇ ਜੇ ਅਸੀਂ ਲੇਟ ਲੂਟ ਹੋ ਜਾਈਏ ਤਾਂ ਵੀ ਅਸੀਂ ਇੱਥੇ ਆ ਜਾਂਦੇ। ਜਿਵੇਂ ਰਾਤ ਅਸੀਂ ਲੇਟ ਹੋ ਗਏ, ਸਾਨੂੰ ਇੱਥੇ ਰੁਕਣਾ, ਰੁਕ ਗਏ ਅਸੀਂ, ਚਲੋ ਸਾਨੂੰ ਵਧੀਆ ਹੋ ਗਿਆ। ਹਨੇਰੇ ਹੋ ਜਾਂਦੇ ਸੀ ਤਾਂ ਗਿਆਰਾਂ ਸਾਢੇ ਗਿਆਰਾਂ ਕਪੂਰਥਲੇ ਪਹੁੰਚਦੇ। ਸਾਡੇ ਵਾਸਤੇ ਤਾਂ ਵਧੀਆ ਗੱਲ ਆ, ਇਹਨਾਂ ਵਾਸਤੇ ਬੜਾ ਔਖਾ ਹੋਵੇ ਵੀ ਰੋਜ਼ ਹੀ ਆ ਜਾਂਦੇ ਨੇ, ਹਨਾ। ਔਖਾ ਲੱਗਦਾ ਹੋਊ ਨਾ ਬਾਬਾ ਤੁਹਾਨੂੰ, ਔਖਾ ਲੱਗਦਾ ਹੋਵੇ ਵੀ ਰੋਜ਼ ਹੀ ਆ ਜਾਂਦੇ ਆ, ਹਨਾ।
ਨਾ ਸਾਨੂੰ ਕਾਹਦੇ ਔਖਾ ਲੱਗੂਗਾ, ਆਪਣੇ ਘਰੇ ਆਉਂਦੇ ਨੇ।
ਇਹ ਕਹਿੰਦਾ ਮੈਂ ਇਹ ਕਹਿੰਦਾ ਮੈਂ ਚੰਗਾ ਜੀ ਸੈਂਟਰ ਦੇ ਵਿੱਚ ਬਸੇ ਹੋਏ ਆ, ਜਾਂਦੇ ਉਹ ਸਾਡੇ ਕੋਲ ਹੀ ਆ ਜਾਂਦੇ ਨੇ।
ਵਧੀਆ, ਫਿਰ ਸਟੇ ਹੋ ਜਾਂਦੀ ਹੈ ਤੁਹਾਡੀ ਰਾਹ 'ਚ।
ਸਾਡੇ ਸਟੇ ਹੋ ਜਾਂਦੀ ਆ, ਜਿਵੇਂ ਬਾਹਰ ਦੇ ਆਪਣੇ ਸਟੇ ਲੈਂਦੇ ਨਾ, ਸਾਡੇ ਸਟੇ ਇੱਥੇ ਨੂਰਪੁਰੇ ਹੋ ਜਾਂਦੀ ਆ।
ਬ੍ਰੇਕ ਜਰਨੀ ਹੈ ਸਾਡੀ।
ਨਹੀਂ, ਆਉਣ ਕੁੜੀਆਂ ਪੇਕੇ ਆਉਂਦੀਆਂ ਹੁੰਦੀਆਂ, ਤੁਹਾਡਾ ਆਪਦਾ ਘਰ ਆ, ਜਦੋਂ ਮਰਜ਼ੀ ਆਵੋ।
ਕਿਉਂਕਿ ਆਇਆ ਜਦੋਂ ਰਾਤ ਨੂੰ ਜਾਂਦੇ ਆ, ਕੋਈ ਗੱਲ ਹੋ ਜੇ ਵੀ ਰੱਬ ਨਾ ਕਰੇ, ਉਹ ਕਹਿੰਦਾ ਤੁਸੀਂ ਰਾਹ 'ਚ ਖੜ ਹੀ ਜਾਂਦੇ ਕਿਤੇ, ਬਾਅਦ 'ਚ ਬੰਦਾ ਪਛਤਾਉਂਦਾ।
ਇਹ ਜੀ ਨੀ ਬਹੂ ਹੈਗੀ ਆਪਣੀ ਵੀ ਮੱਥੇ ਵੱਟ ਪਾਊਗੀ। ਇਹ ਜੀ ਭਾਬੀ ਨੀ ਸੀ ਤੈਨੂੰ ਕਿਤੋਂ ਮਿਲਣੀ।
ਅੱਛਾ, ਮੇਰੀ ਮਾਂ ਮੇਰੀ ਭਾਬੀ ਦੀ ਤਾਰੀਫਾਂ ਬਹੁਤ ਕਰਦੀ ਆ।
ਹਾਂ, ਨਹੀਂ ਹੈ ਹੀ ਚੰਗੀ ਸਾਊ ਆ। ਸਾਨੂੰ ਕਿਤੇ ਗੁੱਸਾ ਆ ਜੂ ਪਰ ਇਹਨੂੰ ਨਹੀਂ ਆਉਂਦਾ। ਸਾਡੀ ਬਹੁਤ ਸਾਡੀ ਸੇਵਾ ਕਰਦੀ ਆ, ਮੇਰੇ ਭਰਾ ਦੀ ਸੇਵਾ ਕਰਦੀ ਆ, ਮੇਰੇ ਧੀ ਜਮਾਈ ਨੂੰ ਵਧੀਆ ਸਾਂਭਦੀ ਆ, ਸੇਵਾ ਕਰਦੀ ਆ।
ਤੂੰ ਨੀ ਤੂੰ ਨੀ ਕਰਦੀ ਬਹੂ ਦਾ
ਮੈਂ ਤਾਂ ਬਹੂ ਦਾ ਕਰਨਾ ਹੀ ਆ, ਮੇਰੀ ਨੂੰਹ ਆ, ਮੈਂ ਤਾਂ ਕਰਨਾ ਹੀ ਆ, ਮੇਰੀ ਨੂੰਹ ਆ।
ਹੈ?
ਰੋਟੀ ਤੜਕੇ ਤੇ ਪੂਰਾ ਜ਼ੋਰ ਲੱਗਿਆ ਪਿਆ ਇਹਨਾਂ ਦਾ। ਛੇ ਛੇ ਦੇ ਦਿਓ, ਫਿਰ ਅਸੀਂ ਟਾਈਮ ਨਾਲ ਵੀ ਜਾਣਾ ਦਵਾਈ ਦਵਾ ਕੇ ਮੁੜ ਕੇ ਗਾਹਾਂ ਹੈ।
ਕਿਤੇ ਨੀ ਜਾ ਹੋਣਾ, ਕਿਤੇ ਨੀ ਜਾ ਹੋਣਾ, ਆਪਾਂ ਤਾਂ ਕੱਲਾ ਕਪੂਰਥਲੇ ਜਾ ਹੋਣਾ,
ਇਹ ਹਿਸਾਬ ਨਾਲ ਤਾਂ ਜਾਈ ਨਹੀਂ ਹੋਣਾ ਫਿਰ। ਫਿਰ ਅਸੀਂ ਰੋਟੀ ਖਾ ਕੇ ਨਿਕਲ ਜਾਣਾ, ਅਸੀਂ ਦਵਾਈ ਨੀ ਦਵਾਉਣੀ, ਆਪ ਹੀ ਦਵਾਉਣੀ ਪਊ ਤੁਹਾਨੂੰ।
ਸਾਡੇ ਕੋਲ ਟਾਈਮ ਨਹੀਂ ਹੈਗਾ ਇੰਨਾ। ਇਹ ਚੱਲੇ ਹੋ, ਸਾਡੀ ਗੱਡੀ 'ਚ ਤੇਲ ਪਵਾ ਦੋ ਹਜ਼ਾਰ ਦਾ,
ਹਜ਼ਾਰ ਦਾ ਪਵਾ ਲਓ ਭਾਵੇਂ,
ਤਾਂ ਦਵਾਈ ਦਵਾਵਾਂਗੇ ਅਸੀਂ ਆਪਦੇ ਪਾਸ ਦਵਾਈ ਨਹੀਂ ਦਵਾਉਂਦੇ ਪੱਲੇ ਹੋ।
ਭਾਵੇਂ ਤੁਸੀਂ ਤਿੰਨ ਹਜ਼ਾਰ ਦਾ ਪਵਾ ਲਓ, ਟੈਂਕੀ ਫੁੱਲ ਕਿੰਨੇ ਦੀ ਹੋਊਗੀ?
ਤੇਲ ਤਾਂ ਪਵਾਉਣਾ ਹੀ ਆ।
ਕਿ ਚੰਗੇ ਲੱਗਾਂਗੇ ਤੇਲ ਪਵਾਉਂਦੇ ਆ, ਛੇ ਕਿਲੋਮੀਟਰ ਵਾਸਤੇ ਤੇਲ ਪਵਾਊ ਇਹ।
ਕੀ
ਕੋਮਲ ਭੂਆ ਤੇਰੀ ਕਹਿੰਦੀ ਛੇ ਕਿਲੋਮੀਟਰ ਵਾਸਤੇ ਤੇਲ ਪਵਾਉਣਾ।
ਦੇਖ ਲਓ ਫਿਰ
ਟਾਈਮ ਦੇਖ ਲਓ ਕੀ ਆ ਗਿਆ।
ਇਹ ਹੈਗੀ ਆ ਅੱਠ ਹਜ਼ਾਰ ਦੀ ਆ, ਸੋਹਣੀ ਹੈ।
ਫੁੱਫੜ ਜੀ ਦੇ ਸੁਣਦੇ ਤਾਂ ਕਹਿੰਦੇ ਵੀ ਫੁੱਫੜ ਜੀ ਕਹਿ ਰਹੇ ਨੇ, ਹੁਣ ਸਾਡੀ ਭੂਆ ਹੀ ਕਹੀ ਜਾਂਦੀ ਭਾਈ ਅਸੀਂ ਕੀ ਕਰੀਏ।
ਹਾਂ ਨਾ ਜੋ ਅੱਜ ਸਮਾਨ ਬਹੁਤ ਕੁਝ ਬਣਿਆ ਹੋਇਆ ਦੇਖੋ ਅੱਜ। ਪਰੌਂਠੇ ਬਣਨੇ, ਪਰੌਂਠੇ ਨੀ, ਮੈਂ ਤਾਂ ਸਾਦੀ ਰੋਟੀ ਖਾਣੀ ਆ।
ਉਹ ਜੋ ਗੁਰਮੇਹਰ ਉਹ ਨਹੀਂ ਕਹਿੰਦੇ ਆ,
ਮੈਂ ਤਾਂ ਸਾਦੀ ਰੋਟੀ ਖਾਊਂਗਾ, ਦੋ ਫੁਲਕੇ ਖਾਣੇ ਆ, ਮੈਂ ਕਿਹੜਾ ਬਾਹਲੇ ਖਾਣੇ ਆਗੇ।
ਕਹਿੰਦਾ ਤੂੰ ਪੇੜੇ ਕਰਦੇ ਜੇ ਖੜੀ ਨੂੰ ਛੇਤੀ ਹੋ ਗਈ, ਦਹੀਂ ਤਾਂ ਹੈ ਨਹੀਂ ਇੱਥੇ ਹੁਣ। ਦੇਸੀ ਘਿਓ ਦੇ ਪਰੌਂਠੇ ਬਣਾ ਲੈਣਾ ਦੇਸੀ ਠੀਕ ਹੈ।
ਕਿਚਨ ਦੇਖੋ ਕਿੰਨੀ ਸੋਹਣੀ ਬਣਾਈ ਹੋਈ ਇਹਨਾਂ ਨੇ। ਕਿਚਨ ਬਹੁਤ ਪਸੰਦ ਆ ਮੈਨੂੰ ਇਹਨਾਂ ਵਾਲੀ, ਦੇਖੋ ਐਨ ਵਧੀਆ ਖਾਣੇ ਨੇ ਕਿ ਪੂਰੇ। ਕਿਚਨ ਬੜੀ ਵਧੀਆ ਲੱਗਦੀ ਆ ਵੱਲੋਂ ਇਹਨਾਂ ਦੀ ਮੈਨੂੰ।
ਇਹ ਉਹਦੀ ਆ, ਕਾਹਦੀ ਆ?
ਆ ਦੇਖੋ ਆਰਓ ਵਾਸਤੇ ਆਹ ਮਸ਼ੀਨ ਮਸ਼ੂਨ ਲਾਈ ਹੋਈ ਹੈ ਇਧਰ, ਆਹ ਉੱਪਰ ਨੂੰ ਖੋਲਦੇ ਨੇ।
ਆਪੇ ਹੀ ਪਾ ਲਾ ਆਪਦਾ ਲਵਾ
ਆ ਪਿੱਛੇ ਹਟੋ ਮਾੜਾ ਜਿਹਾ, ਰਸੋਈ ਦਿਖਾਈ ਆ ਦੇਖੋ।
ਕੀ ਆ? Smart board,
ਆ ਦੋਨੇ ਖਾਨੇ ਉੱਤੇ ਨੂੰ ਖੁੱਲਦੇ ਨੇਗੇ। ਹਾਂ
ਸਮਾਰਟ ਬੋਰਡ ਤੇ ਆ ਇਹ ਰੈਕ।
ਆਹੋ ਵਧੀਆ ਬੋਰਡ ਲੱਗੇ ਹੋਏ ਨੇ ਇਹਨਾਂ ਨਾਲ, ਨਾ ਇਹ ਗਲਣ ਨਾ ਇਹਨਾਂ ਨੂੰ ਸਿਉਂਖ ਲੱਗੇ, ਸਭ ਵਧੀਆ।
ਘਿਓ ਪਾ ਲਾ।
ਓਏ ਆ ਗਿਆ ਹੌਲੀ ਹੌਲੀ। ਮਾਮਾ ਕੰਨ ਦੁਖਦਾ ਤੇਰਾ? ਕੰਨ ਦੁਖਦਾ? ਹਾਂ ਫੇਰ ਹੋਰ ਕੀ ਪ੍ਰੋਬਲਮ ਆ ਫਿਰ? ਦਵਾਈ ਕਾਹਦੀ ਲੈਣੀ ਆ?
ਮਾਮਾ ਕਹਿੰਦਾ ਦੁਖਦਾ।
ਅੱਛਾ ਇਹਨੂੰ ਦਵਾਈ ਦਵਾ ਕੇ ਲਿਆਵਾਂਗੇ ਅੱਜ। ਚੱਲਦੇ ਆਪਾਂ, ਰੋਟੀ ਪਾਣੀ ਖਾ ਲਿਆ? ਖਾਣੀ ਆ ਰੋਟੀ ਖਾ ਲਾ, ਫਿਰ ਲੈ ਕੇ ਆਉਣੇ ਦਵਾਈ ਆਪਾਂ, ਠੀਕ ਆ? ਅਸੀਂ ਫਿਰ ਜਾਣਾ ਛੇਤੀ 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 ਖਾ ਲਈ ਰੋਟੀ, ਟਾਈਮ ਨਾਲ ਵਿਹਲਾ ਹੋ ਜਾਈਏ, ਠੀਕ ਆ? ਛੇਤੀ ਛੇਤੀ ਖਾ ਲਈ ਰੋਟੀ, ਟਾਈਮ ਨਾਲ ਵਿਹਲੇ ਹੋ ਜਾਂਗੇ ਫਿਰ ਆਪਾਂ। ਨਹਾਉਣਾ ਤਾਂ ਨਹੀਂ ਹੈਗਾ? ਹੈਂ ਨਹਾਤਾ ਹੋਇਆ? ਨਹਾਉਣਾ? ਚੱਲ ਫੇਰ ਨਹਾ ਲਈ ਆ ਕੇ, ਠੀਕ ਆ? ਦਵਾਈ ਲੈ ਆਈਏ ਪਹਿਲਾਂ। ਦਾਲ ਸਬਜ਼ੀ ਬਹੁਤ ਸਵਾਦ ਬਣੀ ਆ ਨਾ।
ਆ ਭਿੰਡੀਆਂ ਲਈਆਂ ਨੇ ਸਾਈਡ ਤੇ ਪਾਣੀਆਂ, ਸਵਾਦ ਨੀ ਲੱਗਦੀਆਂ। ਇੱਕ ਨੰਬਰ ਸਬਜ਼ੀ ਆ ਸਾਰਿਆਂ ਤੋਂ ਉੱਤੇ। ਇਹ ਮਾਮੇ ਲਈ ਆਉਂਦੇ ਬਿਠਾਉਣ ਨੂੰ।
ਚਲਾ ਦੀ ਚਲਾ ਦੀ।
ਆ ਖੋਲੋ ਇਹਨੂੰ,
ਆਏ ਹੌਲੀ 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 ਨਹੀਂ ਮੇਰੇ ਨਹੀਂ ਤੇ ਗੋਡਾ ਫਟ ਗਿਆ ਨਹੀਂ ਸ਼ੈ ਵੱਟੀਏ।
ਆਇਆ ਕਰਾਂ।
ਚਲੋ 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 ਚਲੋ, ਧਰੋ ਵਿੱਚ ਕੋਲੇ ਗਾਹਾਂ ਹੋ।
ਆ ਕਮਲ,
ਬਿਠਾ ਦੋ, ਬਿਠਾ ਦੋ, ਬਿਠਾ ਦੋ, ਬਿਠਾ ਦੋ। ਚੱਕ ਚੱਕ ਕੇ ਕਰੋ ਨਾ, ਚੱਕ ਕੇ।
ਅਸੀਂ ਇਹਨਾਂ ਜੋਗੇ ਹੈਗੇ ਬਣਾ ਦੀ ਕੁੜੀਆਂ ਤੋਂ।
ਇਹ ਫਸ ਗਿਆ, ਮੈਂ ਹੀ ਕਰਦਾ। ਉਹ ਪੈਰ ਨਾ ਵਿੱਚ ਆ ਜਾ, ਪੈਰ ਅੰਦਰ ਕਰੋ। ਠੀਕ ਬੈਠਾ ਬਾਬਾ, ਠੀਕ ਬੈਠਾ। ਚੱਲੀਏ, ਲੈ ਲਓ। ਪਤਾ ਨਹੀਂ ਹੁਣ ਕੀ ਰੇਟ ਆਊ, ਇੰਨੇ ਚ ਨਹੀਂ ਬਣਨਾ ਕੰਮ।
ਇੱਕ ਇੱਕ ਨੋਟ ਹੋਰ ਪਾਉ।
ਚਲ ਆ ਚੱਲੀਏ। ਹੁਣ ਚੱਲਿਆ ਅਸੀਂ ਏਸੀ ਵਾਸਤੇ ਤਾਰ ਲੈਣ, ਏਸੀ ਫਿੱਟ ਕਰਾਇਆ ਇਹਨਾਂ ਨੇ ਇੱਕ। ਇੱਕ ਸੌ ਵੀਹ ਵੋਲਟ ਨਾਲ ਸਰਜੂ ਆਪਣਾ।
ਸਰ ਜਾਣਾ, ਦੋ ਵਾਰੀ ਪਾਉਣੀ ਪਊ, ਸੱਠ ਸੱਠ ਇੱਕ ਪਾਸੇ।
ਠੀਕ ਆ,
ਓਹੋ, ਦੋ ਵੱਧ ਗਿਆ।
ਬਿਆਸੀ ਕਿਲੋ ਆ। ਆ ਵਧੇ ਤਾਂ ਕਿਹੜਾ ਉਹਦਾ ਭਾਰ ਦੇਖਦੇ ਆ ਕਿੰਨਾ ਕਿੰਨਾ ਭਾਰ ਆ ਦੇਖ। ਤੇਰੇ ਤਾਂ ਵੱਧ ਹੋਊ ਮੇਰੇ ਤੋਂ, ਮੇਰੇ ਕਿ ਜਿੰਨਾ ਹੀ ਆ, ਥੋੜਾ ਘੱਟ ਹੀ ਆ ਮੇਰੇ ਤੋਂ ਹਨਾ।
ਦੋ ਕਿਲੋ ਫਰਕ ਆ।
ਕਿਲੋ ਦੋ ਕਿਲੋ ਘੱਟ ਆ। ਤੇਰੀ ਉਮਰ ਵੀ ਕੁਛ ਨਹੀਂ ਫਿਰ ਹਲੇ।
ਹਾਂਜੀ।
ਹੋ ਗਈ।
ਵੀਹ ਨਾਲ ਡਬਲ ਹੋ ਗਈ।
ਅੱਛਾ ਹਾਂ, ਇਹ ਸਹੀ ਆ, ਅੱਧ ਕਰਕੇ ਡਬਲ ਕਰਤਾ ਹੈ।
ਹਾਂ, ਵੀਹ ਨਾਲ ਚਾਲੀ ਕਰ।
ਸਹੀ ਗੱਲ। ਇਹ ਹੌਲੀ ਹੌਲੀ ਪਤਾ ਲੱਗਦਾ ਤਜਰਬਾ ਹੈ, ਜਿਹਦਾ ਕੰਮ ਆ ਉਹਨੂੰ ਪਤਾ ਲੱਗ ਜਾਂਦਾ, ਭੇਤ ਪਾ ਜਾਂਦਾ ਬੰਦਾ ਕੰਮ ਦਾ। ਉਹ ਜੀ ਬਿੱਲੀ ਦੇ ਬਲੂੰਗੜੇ ਦਾ ਪਤਾ ਕਰਨ ਆਏ ਆ ਇੱਥੇ ਅਸੀਂ, ਜੇ ਮਿਲ ਜਾਣਗੇ। ਬੈਠੇ ਅੱਜ ਡਾਕਟਰ ਕੋਈ ਨਹੀਂ ਮਿਲਿਆ ਹੈਗਾ ਕੰਨ ਵਾਲੇ ਮਾਮੇ ਵਾਸਤੇ। ਐਤਵਾਰ ਕਰਕੇ ਅੱਜ ਸਾਰੀਆਂ ਬੰਦ ਹੀ ਆ ਦੁਕਾਨਾਂ, ਤੇ ਕੱਲ ਹੁਣ ਆਪੀ ਦਵਾ ਕੇ ਲੈ ਜਾਣਗੇ ਦਵਾਈ ਉਹਨੂੰ। ਹੁਣ ਅਸੀਂ ਦੇਖ ਦਾਂਗੇ ਇਹਨੂੰ, ਦਰਦ ਦੁਰਦ ਦੀ ਗੋਲੀ ਦੇ ਦਾਂਗੇ ਕੋਈ ਹਲਕੀ ਫੁਲਕੀ। ਹਾਂ ਮਾਮਾ, ਦਰਦ ਜ਼ਿਆਦਾ ਹੁੰਦਾ ਕਿ ਥੋੜਾ ਹੀ ਆ? ਬਹੁਤ ਹੁੰਦਾ। ਹੁਣ ਡਾਕਟਰ ਨਹੀਂ ਮਿਲਿਆ, ਕੀ ਕਰੀਏ ਆਪਾਂ? ਦੋ ਤਿੰਨ ਕੋਲ ਜਾਇਆ ਹੀ, ਰੈਕੋਰਡ ਹੈ ਹੀ ਨਹੀਂ ਵਾਲੇ, ਇੰਨੇ ਕੀ ਸੀਗੇ। ਇਹ ਬਰੰਗ ਚੱਟੇ ਵਾਂਗੂ ਮਾਮਾ ਆਪਾਂ। ਰੁਕ ਜਾ, ਕਾਹਲੀ ਕਾਹਦੀ ਹੈਗੀ?
ਮੈਂ ਕਿਹਾ ਲਾਹਾਂ।
ਨਹੀਂ ਲਾਏ ਹੋਣਾ ਇਹ ਹੈ ਮਾਮਾ। ਬਰੰਗ ਚੱਠੇ ਵਾਂਗੂ ਮੁੜਿਆ ਬੇਰਾ ਪਤੇ ਵਾਲੀ ਵਾਂਗੂ, ਕੋਈ ਕੰਮ ਨਹੀਂ ਹੋਇਆ ਹਨਾ। ਚਲੋ ਇਹ ਤਾਂ ਚੱਕ ਨਹੀਂ ਨਾ ਕੁਲਵਿੰਦਰ ਤੋਂ ਕੱਲੇ ਤੋਂ। ਧਿਆਨ ਨਾਲ, ਧਿਆਨ ਨਾਲ, ਆਰਾਮ ਨਾਲ, ਆਰਾਮ ਨਾਲ।
ਬੋਲ ਮਾਮਾ। ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਕੱਕਾ ਖੱਖਾ ਗੱਗਾ ਘੱਗਾ।
ਕਹਿੰਦੇ ਜਵਾਕ ਇਕੱਠੇ ਹੋ ਗਏ ਤਾਂ ਮਨੋਰੰਜਨ ਕਰਦੇ ਨੇ, ਵੱਡੇ ਹੋ ਗਏ।
ਕਿੰਨੀ ਉਂਗਲੀ ਉਹ ਹੈ, ਸੋਹਣੀ ਲੱਗਦੀ ਹੈ ਨਾ ਇਹ ਦੇਖਿਓ। ਹਾਏ, ਹੁਣ ਆਇਆ
ਕਹਿੰਦਾ ਇੱਕ ਪੱਥਰ ਇੱਕ ਪੱਥਰ ਹੋਰ ਆਇਆ, ਕਹਿੰਦਾ ਉਹ ਲੈਣਾ।
ਹਾਏ ਵੇ,
ਹੁਣ ਮੈਨੂੰ ਪਤਾ ਨਹੀਂ ਚੱਕੀ ਕਿੱਥੋਂ ਮਿਲੂ।
ਹਵਾ ਕਿੱਥੋਂ ਭਰੂ?
ਮੇਰਾ ਤੜਕਾ ਲਾ ਗਿਆ ਸਬਜ਼ੀ ਨੂੰ, ਕਮਲ ਰੋਟੀ ਬਣਾਈ ਜਾਂਦੀ ਪਿੱਛੇ ਬੈਠੀ।
ਮੈਂ ਭੂਆ ਜੀ ਨੂੰ ਕਿਹਾ, ਮੈਂ ਕਿਹਾ ਤੁਸੀਂ ਬੋਲਦੇ ਹੋ ਵੀ ਕੀ ਕਰ ਰਹੇ ਆ, ਤੇ ਭੂਆ ਜੀ ਕਹਿੰਦੇ ਮੈਂ ਤ- ਤੜਕਾ ਕੱਟ ਕੇ ਹਟੀ ਸੀ, ਕੋਮਲ ਪਿੱਛੇ ਬਣਾ ਰਹੀ ਹੈ ਰੋਟੀਆਂ।
ਚੱਕੀ ਚੱਕ ਕੇ ਲਿਆਏ ਆ, ਹਵਾ ਭਰਾਉਣੇ ਆ ਗੱਡੀ 'ਚ।
ਗੱਡੀ 'ਚ ਹਵਾ ਭਰਵਾ ਰਹੇ ਸੀਗੇ ਫੁੱਫੜ ਜੀ।
ਉਹ ਫੜ ਲੈ, ਤੇਰੀ ਦੁਕਾਨ ਆ। ਕਮਲ ਸਿਆ, ਫੜ ਲੈ ਪੈਸੇ।
ਹੋਰ
ਪੈਸੇ ਤਾਂ ਫੜਨੇ ਪੈਣੇ ਆ, ਅਸੀਂ ਨਹੀਂ ਅਸੀਂ ਨਹੀਂ ਦਿੰਦੇ ਪੈਸੇ। ਪੈਸੇ ਫੜ ਜੇ ਪ੍ਰਾਹੁਣਾ ਮਾ, ਪੈਸੇ ਤਾਂ ਫੜਨੇ।
ਇਹ ਗੱਡੀ ਇਹ ਗੱਡੀ ਵੀ ਸਾਡੀ ਹੋਈ ਆ ਇਹ, ਪਰ ਪ੍ਰੋਹਣਾ ਵੀ ਸਾਡਾ ਹੀ ਆ।
ਕੋਈ ਨਾ ਫਿਰ ਤਾਂ ਕੀ।
ਕੋਈ ਨਹੀਂ, ਤਾਂ ਕੀ ਹੋ ਗਿਆ ਹੁੰਦਾ?
ਨਹੀਂ ਨਹੀਂ, ਕੋਈ ਨਹੀਂ, ਕੋਈ ਨੀ, ਪੈਸੇ ਤਾਂ ਲੈਣੇ ਪੈਣੇ।
ਨਾ ਨਾ
ਅੰਕਲ ਸਤਿ ਸ਼੍ਰੀ ਅਕਾਲ ਜੀ।
ਨਹੀਂ ਨਹੀਂ, ਇਹ ਗੱਲ ਨਹੀਂ, ਪੈਸੇ ਤਾਂ ਲੈਣੇ ਪੈਣੇ। ਮੈਂ ਕਿਹਾ ਜਮਾ ਹੀ ਨਹੀਂ।
ਮੈਂ ਪਾਸ ਕਰਕੇ ਲੈਣੀ ਆ ਮੰਮੀ।
ਫੜਾ ਦੇ ਤੂੰ, ਫੜਾ ਦੇ, ਫੜਾ ਦੇ।
ਚਾਚੀ ਦਾ ਤੇ ਰੌਲਾ ਨਾ ਪਾ, ਚੁੱਪ ਕਰ ਜਾ।
ਮੰਮੀ ਅੱਖਾਂ ਦੇ ਪਿੱਛੇ ਜਾ।
ਫੇਰ ਅਸੀਂ ਆਏ ਨਹੀਂ, ਫਿਰ ਅਸੀਂ ਉੱਥੇ ਖੜਿਆ ਕਰਾਂਗੇ।
ਜਦੋਂ ਗੱਡੀ ਸਾਡੀ ਆ ਇਹ ਹੁਣ।
ਹਾਂਜੀ, ਅੰਕਲ ਆ ਗਏ ਸੀਗੇ। ਇਹ ਪੁਰਾਣੇ ਸਾਡੇ ਆਉਂਦੇ ਅੰਕਲ, ਸਬਜ਼ੀ ਲਈ ਅੰਕਲ ਤੋਂ। ਸਬਜ਼ੀ ਵਧੀਆ ਵੀ ਹੁੰਦੀ ਆ, ਸਸਤੀ ਵੀ ਹੁੰਦੀ ਆ।
ਫਰੈਸ਼ ਫਰੈਸ਼ ਹੁੰਦੀ ਹੈ।
ਹਮ, ਬਾਕੀ ਅੰਕਲ ਦਾ ਸੁਭਾਅ ਬਹੁਤ ਵਧੀਆ।